ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ ਰਿਪੋਰਟਰ ਰਾਜਾ ਕੋਟਲੀ ਤੇ ਅੰਗਰੇਜ਼ ਸਿੰਘ ਸੰਧੂ ਦੀ ਖਾਸ ਰਿਪੋਰਟ। ਆਪ ਦੀ ਨੁੱਕੜ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। ਲੋਕ ਸਭਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਹਲਕਾ ਮਜੀਠਾ ਦੇ ਇੰਚਾਰਜ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਵੱਲੋਂ ਪਿੰਡ-ਪਿੰਡ ਜਾ ਕੇ ਨੁੱਕੜ ਮੀਟਿੰਗ ਕੀਤੀਆਂ ਜਾ ਰਹੀਆਂ ਨੇ, ਜਿਸ ਦੀ ਤਹਿਤ ਤੇ ਹਲਕਾ ਮਜੀਠਾ ਦੇ ਪਿੰਡ ਬੰਗਾਲੀ ਕਲਾਂ ਵਿਖੇ ਪ੍ਰਧਾਨ ਹਰਪ੍ਰੀਤ ਸਿੰਘ ਅਤੇ ਪਵਨਦੀਪ ਸਿੰਘ ਸੋਸ਼ਲ ਮੀਡੀਆ ਇੰਚਾਰਜ ਮਜੀਠਾ ਵੱਲੋਂ ਮੀਟਿੰਗ ਰੱਖੀ ਗਈ, ਜਿਸ ਨੇ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਲਿਆ ਅਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਜੱਗਾ ਮਜੀਠੀਆ ਅਤੇ ਤਲਬੀਰ ਸਿੰਘ ਗਿੱਲ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਵਿਕਾਸ ਕਾਰਜਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਇੱਕ ਇੱਕ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ ਜਾਵੇ।
ਪਾਰਟੀ ਦੇ ਮਿਹਨਤੀ ਵਰਕਰ ਨੂੰ ਤੇ ਬਾਹਰ ਕੱਢਤਾ, ਪਰ ਕਮਾਊ ਪੁੱਤ ਨੂੰ ਰੱਖ ਲਿਆ। ਚਲੋ ਜਿਹਨੇ ਆਉਣਾ।
ਸ੍ਰੀ ਅਕਾਲ ਸੋਨਿਹਾਲ, ਸਤਿ ਸ੍ਰੀ ਸੋਨਿਆ। ਸਾਰਿਆਂ ਨੂੰ ਜੀ ਹਉਮਾ ਹਮਾ ਕੇ ਵਾਲੇ ਵੀ ਪਹੁੰਚ ਰਹੇ ਪਹੁੰਚੇ ਹਨ ਤੇ ਉਹਨਾਂ ਨੇ।
ਕਹਿਣਾ ਚਾਹੁੰਦੇ ਹੋ?
ਅੱਜ ਹੀ ਭੰਗਾਲੀ ਕਲਾਂ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਚੋਣ ਮੀਟਿੰਗ ਕੀਤੀ ਆ ਤੇ ਬੜੀ ਖੁਸ਼ੀ ਹੋਈ ਆ। ਇੱਕ ਤੇ ਨੰਦਾ ਪਰਿਵਾਰ ਚੋਂ ਕੁਝ ਪਰਿਵਾਰ ਸਾਡੇ ਨਾਲ ਆਏ ਨੇ, ਹੋਰ ਪਰਿਵਾਰ ਵੀ ਸਾਡੇ ਨਾਲ ਜੁਆਇਨ ਕੀਤੇ ਨੇ, ਪਰ ਜਿਹੜਾ ਇਕੱਠ ਵੇਖ ਕੇ ਬੜੀ ਖੁਸ਼ੀ ਹੋਈ ਆ, ਕਿਉਂਕਿ ਪਹਿਲੋਂ ਵੀ ਇੱਥੋਂ ਵੋਟਾਂ ਵਧੀਆ ਮਿਲੀਆਂ ਸੀ, ਪਰ ਹੁਣ ਇਸ ਵਾਰ ਅਸੀਂ ਭੰਗਾਲੀ ਪਿੰਡ ਚੋਂ ਜਿੱਤਾਂਗੇ।
ਉਹ ਕਿਵੇਂ ਦਾ ਸੰਦੇਸ਼ ਮਜੀਠੇ 'ਚ?
ਪਿੰਡਾਂ 'ਚ ਜਾਈਦਾ ਜੀ, ਬਹੁਤ ਵਧੀਆ ਹੁੰਗਾਰਾ ਮਿਲਿਆ ਹਰ ਪਿੰਡ 'ਚ। ਅਕਾਲੀ ਦਲ ਜਿਵੇਂ ਕੱਲ ਆਏ ਸੀ ਚਾਚੋ ਵਾਲੀ, ਉਹ ਕੱਚੇ ਜਿਹੜੇ ਡੇਰੇ ਆ, ਉਹਨਾਂ ਦਾ ਢਾਈ ਸੌ ਵੋਟ ਪਰਿਵਾਰ ਹੈ ਸਾਰਾ, ਕੱਲ ਉਹ ਸਾਡੇ ਨਾਲ ਜੁਆਇਨ ਕੀਤੇ ਆ। ਹੋਰ ਵੀ ਪਿੰਡਾਂ 'ਚ ਬੜੇ ਤਕੜੇ ਹੰਗਾਰੇ ਮਿਲ ਰਹੇ ਆ। ਕਈ ਤਾਂ ਕਈ ਜਗ੍ਹਾ ਬੱਗੇ ਤੋਂ ਆਏ, ਬੜੇ ਪਿੰਡ, ਹਰ ਪਿੰਡ 'ਚੋਂ ਹੀ ਆ ਰਹੇ ਆ। ਅਕਾਲੀ ਦਲ ਕਾਂਗਰਸ ਛੱਡ ਕੇ ਸਾਡੇ ਨਾਲ ਜੁੜ ਰਹੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਤੇ ਐਤਕੀ ਉਮੀਦ ਆ, ਆਸ ਆ, ਸੀਆਈਡੀ ਦੇ ਰਿਪੋਰਟਾਂ ਜਿਹੜੀਆਂ ਉਹ ਵੀ ਹੱਕ- ਸਾਡੇ ਹੱਕ 'ਚ ਆ ਕਿ ਆਮ ਆਦਮੀ ਪਾਰਟੀ ਐਤਕੀ ਮਜੀਠੇ ਤੋਂ ਲੀਡ ਕਰੂਗੀ ਤੇ ਅੰਮ੍ਰਿਤਸਰ ਤੋਂ ਵੀ ਪਾਰਲੀਮੈਂਟ 'ਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੱਤ ਕੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਮੂਹ ਟੀਮ ਦਾ, ਆਏ ਹੋਏ ਸੱਜਣਾਂ ਦਾ, ਤਲਬੀਰ ਸਿੰਘ ਜੀ ਗਿੱਲ, ਜਗਵਿੰਦਰ ਸਿੰਘ ਜੀ ਜੱਗਾ ਤੇ ਹੋਰ ਜਿਹੜੇ ਆਏ ਹੋਏ ਪਤਵੰਤੇ ਸੰਜਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਨਵਾਜਿਆ ਹੈ, ਆਪਣਾ ਕੀਮਤੀ ਸਮਾਂ ਕੱਢ ਕਰਕੇ ਆਪਣੇ ਵਿਚਾਰ ਸਾਨੂੰ ਸਰਵਣ ਕਰਵਾਏ ਹਨ। ਸੋ ਮੈਂ ਨਗਰ ਨਿਵਾਸੀ ਸੰਗਤ ਦਾ ਵੀ ਤੇ ਆਏ ਹੋਏ ਸੱਜਣਾਂ ਦਾ ਵੀ ਤੇ ਆਪਣੀ ਆਮ ਆਦਮੀ ਪਾਰਟੀ ਦਾ ਅੱਜ ਇਕੱਠ ਵੇਖ ਕਰਕੇ ਮੈਂ ਬਹੁਤ ਖੁਸ਼ ਹੋਇਆ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਹਰਪ੍ਰੀਤ ਭੰਗਾਲੀ। ਪਿੰਡ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਵਾਇਆ ਗਿਆ ਪ੍ਰੋਗਰਾਮ, ਜਿਸ ਵਿੱਚ ਸਾਡੇ ਮੁੱਖ ਮਹਿਮਾਨ ਤਲਬੀਰ ਸਿੰਘ ਗਿੱਲ ਤੇ ਹਲਕਾ ਇੰਚਾਰਜ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ, ਇਹਨਾਂ ਨੇ ਹਾਜ਼ਰੀ ਭਰੀ, ਜਿਸ ਵਿੱਚ ਸਾਨੂੰ ਪਿੰਡ 'ਚੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤਾਂ ਆਉਣ ਵਾਲੀ ਇਲੈਕਸ਼ਨ 'ਚ ਇੱਕ ਤਰੀਕ ਨੂੰ ਵੀ ਸਹਿਯੋਗ ਇੱਦਾਂ ਹੀ ਸੰਗਤ ਦਊਗੀ ਤੇ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ, ਉਹ ਰਿਕਾਰਡ ਤੋੜ ਜਿੱਤ ਕੀਤੀ ਹੋਏਗੀ ਭੰਗਾਲੀ ਦੇ ਵਿੱਚੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਦਾਸ ਪਵਨਦੀਪ ਸਿੰਘ ਦੀ ਪਵਨਦੀਪ ਸਿੰਘ ਭੰਗਾਲੀ, social media incharge, block Majitha. ਮੈਂ ਅੱਜ ਭੰਗਾਲੀ ਦਾ ਇਕੱਠ ਜਿਹੜਾ ਵੇਖਿਆ, ਮੈਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਕੁਝ ਦਿਨਾਂ ਤੋਂ ਪਹਿਲਾਂ ਇੱਕ ਸਾਡਾ ਪ੍ਰੋਗਰਾਮ ਜਿਸ ਤਰ੍ਹਾਂ ਕੈਂਸਲ ਹੋ ਗਿਆ ਸੀ ਤੇ ਅਕਾਲੀ ਪਾਰਟੀ ਤੇ ਕਾਂਗਰਸ ਪਾਰਟੀਆਂ ਬੜੇ ਤਾਨੇ ਮਿਹਣੇ ਸਾਡੇ ਸੱਜਣਾ ਬੇਲੀਆਂ ਨੂੰ ਦੇਣ ਡੇ ਸੀ ਕਿ ਆਮ ਪਾਰਟੀ ਦਾ ਝਾੜੂ ਖਿੱਲਰ ਗਿਆ ਜੇ। ਪਰ ਮੈਂ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਬੇਨਤੀ ਕਰਨ ਲੱਗਾ ਕਿ ਵੀਰੋ, ਚਲੋ ਠੀਕ ਆ, ਪਾਰਟੀਆਂ ਠੀਕ ਹੁੰਦੀਆਂ ਪਿੰਡ 'ਚ ਦੋ ਤਿੰਨ, ਪਰ ਜਿਹੜਾ ਮਜ਼ਾਕ ਕੀਤਾ, ਅੱਜ ਤੁਸੀਂ ਸਾਡੀ ਰੈਲੀ ਵੇਖੀ ਆ ਤੇ ਜੋ ਸਾਨੂੰ ਪਿੰਡ ਦੇ ਹੰਗਾਰਾ ਦਿੱਤਾ ਆ, ਅਸੀਂ ਵਿਧਾਨ ਸਭਾ 'ਚ ਚਲੋ ਲੋਕਾਂ ਨੇ ਸਾਨੂੰ ਬੜਾ ਵਿਚਾਰਿਆਂ ਨੇ ਸ਼ਾਂਤੀ ਨਾਲ ਹੰਗਾਰਾ ਦਿੱਤਾ ਸੀ, ਪਰ ਆ ਲੋਕ ਸਭਾ ਦੇ ਵਿੱਚ ਜਿਹੜਾ ਸਾਨੂੰ ਅੱਜ ਹੰਗਾਰਾ ਮਿਲਿਆ ਜੇ ਪਿੰਡ ਭੰਗਾਲੀ ਦੇ ਵਿੱਚ, ਭੰਗਾਲੀ ਕਲਾਂ ਦੇ ਵਿੱਚ ਸਰਦਾਰ ਤਲਬੀਰ ਸਿੰਘ ਜੀ, ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਆਪਾਂ ਅੱਜ ਮੀਟਿੰਗ ਹੋਈ ਸਾਡੀ, ਸਾਨੂੰ ਬੜੀ ਖੁਸ਼ੀ ਹੋਈ ਜੇ। ਸਾਡੀ ਟੀਮ ਜਿਹੜੀ ਸਾਡੀ ਭੰਗਾਲੀ ਦੀ ਜਿਹੜੀ ਅੱਜ ਪੂਰੀ ਇਕੱਠੀ ਟੀਮ ਹੋਈ ਸੀ। ਇੱਕ ਹੋਰ ਗੱਲ ਜੇ ਵਿੱਚ ਕਿ ਸਾਡੀ ਭੰਗਾਲੀ ਟੀਮ ਦੇ ਵਿੱਚ ਜਿੰਨੇ ਵੀ ਵਰਕਰ ਆ ਨਾ, ਸਾਰੇ ਇੱਕ ਦੂਜੇ ਤੋਂ ਉੱਪਰ ਬੜੀ ਉੱਠ ਚੜ੍ਹ ਕੇ ਸੇਵਾ ਕਰਨ ਵਾਲੇ ਆ ਤੇ ਇਹਨੂੰ ਵੀ ਸਾਡੇ ਪਿੰਡ ਭੰਗਾਲੀ 'ਚ ਕੰਮ ਪੈਂਦਾ ਆ ਤੇ ਇਹਨਾਂ ਬਾਰਾਂ ਚੋਂ ਕਿਸੇ ਨੂੰ ਵੀ ਰਾਤ ਦਿਨੇ ਉਠਾਓ ਤੇ ਆਪਾਂ ਤੁਹਾਡੇ ਨਾਲ ਤਿਆਰ ਆ। ਇੰਨੇ ਸ਼ਬਦ ਕਹਿੰਦਾ, ਅੱਜ ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤੇ ਮੈਂ ਸ਼ਬਦਾਂ ਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।